ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ Thinking of Punjab ਤੇ। ਤਸਵੀਰਾਂ ਅਸੀਂ ਤੁਹਾਨੂੰ ਜਲਾਲਾਬਾਦ ਦੇ ਕ੍ਰਿਸ਼ਨਾ ਮੰਦਿਰ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕ੍ਰਿਸ਼ਨਾ ਮੰਦਿਰ ਦੀ ਨੌਜਵਾਨ ਸਭਾ ਦੇ ਵੱਲੋਂ ਨਰਾਤਿਆਂ ਦੇ ਮੱਦੇਨਜ਼ਰ ਕੜ੍ਹੀ ਚੌਲ ਦਾ ਲੰਗਰ ਲਗਾਇਆ ਗਿਆ। ਦੱਸ ਦਈਏ ਕਿ ਇੱਥੇ ਵੱਖ-ਵੱਖ ਧਰਮਾਂ ਦੇ ਨੁਮਾਇੰਦੇ ਇਸ ਲੰਗਰ ਦੇ ਵਿੱਚ ਪਹੁੰਚੇ ਅਤੇ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਸਾਂਝੀਵਾਲਤਾ ਦਾ ਪ੍ਰਤੀਕ ਅੱਜ ਦੇਖਣ ਨੂੰ ਵੀ ਮਿਲਿਆ। ਉੱਥੇ ਹੀ ਹਿੰਦੂ, ਮੁਸਲਿਮ ਤੇ ਸਿੱਖ ਭਾਈਚਾਰੇ ਤੋਂ ਦੇਖ ਲਈਏ ਤਾਂ ਵੱਧ ਚੜ੍ਹ ਕੇ ਇੱਕ ਦੂਜੇ ਦੇ ਧਰਮਾਂ ਦੇ ਸਮਾਗਮਾਂ ਵਿੱਚ ਲੋਕ ਹਿੱਸਾ ਲੈਂਦੇ ਹੋਏ ਨਜ਼ਰ ਆਉਂਦੇ ਰਹਿੰਦੇ ਹਨ ਅਤੇ ਆਪਸੀ ਭਾਈਚਾਰਕ ਸਾਂਝ ਨੂੰ ਬਣਾਈ ਰੱਖਣ ਲਈ ਨਿਰੰਤਰ ਉੱਦਮ ਕਰਦੇ ਹਨ। ਆਪਸੀ ਪਿਆਰ ਭਾਈਚਾਰਾ ਲਗਾਤਾਰ ਵਧਾਉਂਦੇ ਹੋਏ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਕੀ ਕੁਝ ਕਹਿ ਰਹੇ ਨੇ ਪਹੁੰਚੇ ਹੋਏ ਨੁਮਾਇੰਦੇ, ਆਓ ਸੁਣਦੇ ਹਾਂ।
ਪ੍ਰਧਾਨ ਜੀ, ਦੋ ਸ਼ਬਦ, ਅੱਜ ਲੰਗਰ ਚੱਲ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਗੱਲ ਹੈ। ਸਾਰਿਆਂ ਨੂੰ ਪਹਿਲਾਂ ਤਾਂ ਜੈ ਮਾਤਾ ਦੀ। ਹਰ ਸਾਲ ਸਾਡਾ ਵੀਰ ਲਾਡੀ, ਇਹਨਾਂ ਦੀ ਸਮੁੱਚੀ ਟੀਮ ਮਾਤਾ ਰਾਣੀ ਦੇ ਨਰਾਤਿਆਂ ਤੇ ਸਾਲ 'ਚ ਦੋ ਵਾਰ ਖੁੱਲ੍ਹਾ ਭੰਡਾਰਾ, ਜਿੰਨੇ ਦਿਨ ਨਰਾਤੇ ਚੱਲਦੇ ਨੇ ਓਨੇ ਦਿਨ ਚਲਾਉਂਦੇ ਨੇ, ਸਾਰੇ ਸ਼ਹਿਰ ਦੇ ਸਹਿਯੋਗ ਦੇ ਸਦਕਾ। ਸੋ ਸਾਡੇ ਵੱਲੋਂ ਇਹਨਾਂ ਨੂੰ ਵਧਾਈ ਹੈ, ਬਹੁਤ ਬਹੁਤ ਮੁਬਾਰਕਾਂ। ਸਾਰੇ ਧਰਮ ਪ੍ਰੇਮੀਆਂ ਨੂੰ ਨਰਾਤਿਆਂ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਕੱਲਾ ਇੱਥੇ ਨਹੀਂ, ਵੱਖ-ਵੱਖ ਥਾਵਾਂ ਤੇ ਜਿਹੜਾ ਚੱਲ ਰਿਹਾ ਹੈ ਔਰ ਇਸੇ ਸਿਰ ਤੇ ਹੀ Punjab ਖੜ੍ਹਾ ਹੈ। ਧਰਮ ਦੇ ਪੁੰਨ ਦੇ ਕੰਮ ਜਿਹੜੇ ਹੋ ਰਹੇ ਨੇ, ਇਹ ਤਾਂ ਧਰਤੀ ਤੇ ਕੰਮ ਖੜ੍ਹਾ ਹੈ, ਨਹੀਂ ਤਾਂ ਹਾਲਾਤ ਵੱਡਾ ਟੁੱਕੀ ਤੁਹਾਨੂੰ ਪਤਾ ਕਿਵੇਂ ਚੱਲੀ ਖੜੀ। ਇਹਨਾਂ ਦੇ ਤੌਰ ਤੇ ਜਿਹੜੇ ਪੁੰਨਦਾਨ ਲੋਕ ਕਰਦੇ ਨੇ, ਸੋ ਇਹਨਾਂ ਨੂੰ ਫਿਰ ਦੁਬਾਰਾ ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ, ਤੁਹਾਨੂੰ ਵੀ ਮੁਬਾਰਕਾਂ ਖੰਨਾ ਸਾਹਿਬ ਜੀ।
ਜੀ ਜੀ, ਖੇੜਾ ਸਾਹਿਬ।
ਜੈ ਮਾਤਾ ਦੀ। ਸਭ ਤੋਂ ਪਹਿਲਾਂ ਤਾਂ ਅਸੀਂ ਲਾਡੀ ਕੰਧਾਰੀ ਜੀ ਦੀ ਪੂਰੀ ਟੀਮ ਦਾ ਧੰਨਵਾਦ ਕਰਦੇ ਹਾਂ, ਜਿਹੜੇ ਸਾਨੂੰ ਹਰ ਵਾਰ ਮਾਣ ਬਖਸ਼ਦੇ ਨੇ। ਮਾਤਾ ਰਾਣੀ ਦੇ ਨਵਰਾਤਰਿਆਂ ਤੇ ਜਲਾਲਾਬਾਦ ਕ੍ਰਿਸ਼ਨਾ ਮੰਦਿਰ ਅਸੀਂ ਹਰ ਸਾਲ ਹਾਜ਼ਰੀ ਲਵਾਈ ਦੀ ਹੈ। ਤੇ ਅਸੀਂ ਅੱਜ ਪੂਰੀ ਟੀਮ ਹੈ ਮੇਰੇ ਨਾਲ, ਅਸ਼ੋਕ ਪ੍ਰਧਾਨ ਕੰਬੋਜ ਜੀ ਤੇ ਨਾਲ ਡਾਕਟਰ ਤਨਵੀਰ ਮਲਿਕ, ਰਮੀ ਚੌਕ ਜੀ, ਸੋਨੂ ਜੀ, ਰਮਨ ਜੀ, ਸਾਰੀ ਪੂਰੀ ਟੀਮ ਇੱਥੇ ਆਈ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵੀ ਜਿਹੜਾ ਹਰ ਵਾਰੀ ਇੱਥੇ ਮਾਤਾ ਰਾਣੀ ਦੀ ਨਵਰਾਤਰਿਆਂ ਤੇ ਹਾਜ਼ਰੀ ਲਵਾਉਣ ਆਉਂਦੇ ਨੇ ਤੇ ਲਾਡੀ ਜੀ ਦਾ ਖਾਸ ਕਰਕੇ ਮੈਂ ਧੰਨਵਾਦੀ ਹਾਂ, ਜਿਹੜੇ ਸਾਨੂੰ ਮਾਤਾ ਰਾਣੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਂਦੇ ਨੇ। ਇੰਨਾ ਹੀ ਕਹਿੰਦਾ ਖੀਮਾ ਦੇ ਅੱਛਾ, ਜੈ ਮਾਤਾ ਦੀ।
ਜੀ ਰਮਿਤ ਜੀ।
ਹਾਂਜੀ ਖੰਨਾ ਜੀ, ਮੈਂ ਤਾਂ ਜੀ ਸਭ ਤੋਂ ਪਹਿਲਾਂ ਮਾਤਾ ਰਾਣੀ ਦੇ ਨਵਰਾਤਰਿਆਂ ਦੀਆਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਜਲਾਲਾਬਾਦ ਵਾਸੀਆਂ ਨੂੰ, ਹਰੇਕ ਬੰਦੇ ਨੂੰ ਮਾਤਾ ਨਵਰਾਤਰੇ ਬਹੁਤ ਬਹੁਤ ਵਧਾਈ ਦੇਣਾ ਤੇ ਨਾਲੇ ਵਧਾਈ ਦੇ ਪਾਤਰ ਨੇ ਸਾਡੀ ਲਾਡੀ ਦੀ ਟੀਮ, ਜਿਹੜੀ ਹਰ ਵਾਰੀ ਇਸ ਲੰਗਰ ਦਾ ਇੰਤਜ਼ਾਮ ਕਰਦੀ ਹੈ, ਤੇ ਸਾਰੇ ਵੀ ਜਿੰਨੇ ਵੀ ਜਲਾਲਾਬਾਦ ਸਾਰਿਆਂ ਨੂੰ ਨਵਰਾਤਰੇ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਸ਼ੁਭਕਾਮਨਾਵਾਂ।
ਜੀ, ਤਾਂ ਬਿਲਕੁਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਮੁਬਾਰਕਬਾਦ ਜਿਹੜੇ ਦੇ ਰਹੇ ਨੇ, ਕਿਉਂਕਿ ਲੰਗਰ ਜਿਹੜਾ ਚੱਲ ਰਿਹਾ ਹੈ। ਸਤਨਾਮ ਥਿੰਦ ਜੀ, ਸਤਨਾਮ ਜੀ, ਦੋ ਸ਼ਬਦ ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਸੇਵਾ ਕਰ ਰਹੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਮਾਤਾ ਦੀ। ਅੱਜ ਨਰਾਤਿਆਂ ਦੇ ਦਿਨ ਜੋ ਨੌਜਵਾਨ ਸਭਾ ਉਹ ਲਾਡੀ ਉਹਨਾਂ ਵੀਰ ਦੀ ਸਮੁੱਚੀ ਟੀਮ ਕ੍ਰਿਸ਼ਨਾ ਮੰਦਿਰ ਵਿੱਚ ਸਾਰੇ ਸਮੁੱਚੇ ਭਰਾਵਾਂ ਵੱਲੋਂ ਰਲ ਕੇ ਜੋ ਲੰਗਰ ਲਗਾਇਆ ਗਿਆ ਵਾ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਆਪਾਂ ਇਹ ਰਲ ਮਿਲ ਕੇ ਹਿੰਦੂ ਸਿੱਖ ਭਾਈਚਾਰਾ ਸਾਰਾ ਰਲ ਮਿਲ ਕੇ ਆਪਾਂ ਏਕਤਾ ਬਣਾ ਕੇ ਜਿੱਥੇ ਵੀ ਕਿਤੇ ਕੋਈ ਲੰਗਰ ਦੀ ਸੇਵਾ ਜਾਂ ਹੋਰ ਕੋਈ ਵੀ ਪ੍ਰੋਗਰਾਮ ਦੀ ਸੇਵਾ ਕਰਨੀ ਹੋਵੇ, ਸਾਰੇ ਭਰਾ ਰਲ ਮਿਲ ਕੇ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਜੀ।
ਜੀ, ਨਰਾਤਿਆਂ ਤੇ ਅੱਜ ਸਾਡੇ ਲਾਡੀ ਵੀਰ ਨੇ ਸਾਨੂੰ ਇਨਵਾਈਟ ਕੀਤਾ ਹੈ। ਬਹੁਤ ਵਧੀਆ ਉਪਰਾਲਾ ਹੈ, ਠੀਕ ਹੈ ਕਿ ਨਹੀਂ, ਨੌਜਵਾਨ ਸਭਾ ਦਾ। ਸਾਰੇ ਧਰਮਾਂ ਨੂੰ ਰਲ ਮਿਲ ਕੇ, ਜਿਵੇਂ ਅੱਜ ਮੈਂ ਮੁਸਲਿਮ ਭਾਈਚਾਰੇ ਵੱਲੋਂ ਤੇ ਸਾਡਾ ਸਤਨਾਮ ਵੀਰਾ ਸਿੱਖ ਭਾਈਚਾਰੇ ਵੱਲੋਂ ਤੇ ਲਾਡੀ ਵੀਰ ਸਾਡਾ ਹਿੰਦੂ ਭਾਈਚਾਰੇ ਵੱਲੋਂ ਹੈ, ਇਸੇ ਤਰ੍ਹਾਂ ਹੀ ਰਲ ਮਿਲ ਕੇ ਸਾਰੇ ਤਿਉਹਾਰ ਬਣਨ ਤੇ ਆਪਣੇ ਆਉਣ ਵਾਲੇ ਟਾਈਮ ਦੇ ਵਿੱਚ ਮੇਰੇ ਹਿਸਾਬ ਨਾਲ ਹਿੰਦੁਸਤਾਨ ਦਾ ਨਕਸ਼ਾ ਹੀ ਚੇਂਜ ਹੋ ਜਾਊਗਾ ਜੇ ਹਰ ਤਿਉਹਾਰ ਦੇ ਵਿੱਚ ਹਰ ਭਾਈਚਾਰਾ ਰਲ ਮਿਲ ਕੇ ਆਪਦੀ ਸਾਂਝ ਪਾਊਗਾ ਤਾਂ।